ਨਜ਼ਦੀਕੀ ਪਿੰਡ ਮੁਕੰਦਪੁਰ ਵਿੱਚ ਪਚੱਤਰ ਸਾਲਾਂ ਬਾਅਦ ਨਿਸ਼ਾਨਦੇਹੀ ਕਰਨ ਦਾ ਕੰਮ ਸ਼ੁਰੂ ਹੋਇਆ। ਪਿੰਡ ਦੇ ਸਰਪੰਚ ਹਰਜੀਤ ਕੌਰ ਅਨੁਸਾਰ ਪਿੰਡ ਦੇ ਰਸਤੇ ਤੱਕ ਅਲੋਪ ਹੋ ਚੁੱਕੇ ਸਨ, ਇਸ ਲਈ ਪ੍ਰਸ਼ਾਸਨ ਨੂੰ ਕਈ ਵਾਰ ਮੰਗ ਕਰ ਚੁੱਕੇ ਸਨ। ਹੁਣ ਇਸ ਸੰਬੰਧੀ ਪ੍ਰਸ਼ਾਸਨ ਨੂੰ ਕਈ ਵਾਰ ਮੰਗ ਕਰ ਚੁੱਕੇ ਸਨ ਕਿ ਇਸ ਜਗ੍ਹਾ ਦੀ ਨਿਸ਼ਾਨਦੇਹੀ ਕਰਾਈ ਜਾਏ, ਜਿਸ ਤੋਂ ਬਾਅਦ ਬੀਜੇਪੀ ਦਫ਼ਤਰ ਦੇ ਅਧਿਕਾਰੀ ਤੇ ਕਰਮਚਾਰੀ ਇੱਥੇ ਪਹੁੰਚੇ ਨੇ ਤੇ ਨਿਸ਼ਾਨਦੇਹੀ ਕੰਮ ਕਰਨ ਦਾ ਸ਼ੁਰੂ ਹੋ ਗਿਆ। ਇਸ ਮੌਕੇ ਸਰਪੰਚ ਹਰਜੀਤ ਸਿੰਘ ਦਾ ਕਹਿਣਾ ਸੀ ਕਿ ਇਸ ਮੌਕੇ ਸਰਪੰਚ ਹਰਜੀਤ ਕੌਰ ਦਾ ਕਹਿਣਾ ਸੀ ਕਿ ਬਾਕੀ ਥਾਵਾਂ ਤੇ ਵੀ ਜਲਦ ਨਿਸ਼ਾਨਦੇਹੀ ਕਰਵਾ ਦਿੱਤੀ ਜਾਵੇਗੀ ਤੇ ਜੋ ਨਜਾਇਜ਼ ਕਬਜ਼ੇ ਨੇ ਉਸ ਦੀ ਰਿਪੋਰਟ ਪ੍ਰਸ਼ਾਸਨ ਨੂੰ ਭੇਜੀ ਜਾਏਗੀ।
ਅੱਜ ਅਸੀਂ ਜੀ ਗ੍ਰਾਮ ਪੰਚਾਇਤ ਪਿੰਡ ਮੁਕੰਦਪੁਰ ਆਏ ਹਾਂ ਜੀ। ਪੰਚਾਇਤ ਦੇ ਅ, ਰਸਤੇ ਦੀ ਨਿਸ਼ਾਨਦੇਹੀ, ਜਿਸ ਸੰਬੰਧੀ ਗ੍ਰਾਮ ਪੰਚਾਇਤ ਦੁਆਰਾ ਮਤਾ ਪਾ ਕੇ ਅ, ਮਾਨਯੋਗ ਬੀਡੀਓ ਦਾ ਦਫ਼ਤਰ ਦਿੱਤਾ ਗਿਆ। ਉਹਨਾਂ ਵੱਲੋਂ ਜਿਹੜੀ ਆ ਅੱਜ ਡੇਟ ਫਿਕਸ ਕੀਤੀ ਗਈ ਸੀਗੀ। ਜੋ ਅ, ਪਿੰਡ ਦੇ ਰਸਤੇ ਆ, ਹੋਰ ਜਿਹੜੀ ਕੋਈ ਪੰਚਾਇਤ ਦੀ ਸਾਂਝੀ ਜਗ੍ਹਾ ਵਾ, ਉਹਨਾਂ ਦੀ ਨਿਸ਼ਾਨਦੇਹੀ ਕੀਤੀ ਜਾਣੀ ਆ। ਕੁਝ ਰਕਬੇ ਵਿੱਚੋਂ ਰਹਿ ਗਏ ਸੀਗੇ ਨਿਸ਼ਾਨਦੇਹੀ ਕਰਨ ਲਈ, ਵਿੱਚ ਇਹਨਾਂ ਪਾਏ ਨਹੀਂ, ਉਹਦੇ ਨੈਕਸਟ ਡੇਟ ਕਰ ਲਈ ਗਈ, ਉਹਦੇ ਮੁਤਾਬਕ ਜਿਹੜੀ ਕੀਤੀ ਰੱਖੀ ਜਾਊਗੀ ਤਰੀਕ। ਫਿਲਹਾਲ ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਜੀ, ਅਗਾੜੀ ਜੇ ਕੋਈ ਹੋਊਗੀ ਪ੍ਰੋਬਲਮ ਵੇਖੀ ਵੀ ਵੇਖੀ ਜਾਊਗੀ।
ਜਾਣੀ ਕਿ ਆਪਾਂ ਸਾਰੇ ਰਸਤੇ ਸਾਡੇ ਕਾਫੀ ਜਿਹੜੇ ਪਿੰਡ ਨੂੰ ਆਉਣ ਵਾਲੇ ਸੀਗੇ ਬੰਦ ਸੀਗੇ, ਸਾਡੇ ਘਰਾਂ ਨੂੰ ਕੋਈ ਰਾਹ ਨਹੀਂ ਜਾਂਦਾ ਇੱਧਰ ਨੂੰ। ਅੱਜ ਪਝੱਤਰਾਂ ਸਾਲਾਂ ਬਾਅਦ ਇਹ ਕਦਮ ਚੁੱਕਿਆ ਗਿਆ ਏ। ਹੁਣ ਚਲੋ ਸਾਰੇ ਹੀ ਸਹਿਮਤ ਹੈ ਮੇਰੇ ਨਾਲ, ਜਿਹੜੇ ਨਹੀਂ ਸਹਿਮਤ ਉਹ ਤੇ ਤੁਹਾਨੂੰ ਪਤਾ ਹੀ ਆ, ਅੱਗੇ ਜਾਣ ਜੋਗੀ ਉਹ। ਕਈਆਂ ਦੇ ਥੱਲੇ ਵਗਦੀਆਂ ਵੀ ਹੈਗੀਆਂ ਨੇ, ਪੈਲੀਆਂ ਵੀ ਵਗਦੀਆਂ ਨੇ, ਉਹ ਕਈ ਨਾਰਾਜ਼ ਵੀ ਹੈਗੇ ਆ ਤੇ ਕਈ ਚਲੋ ਜਿਨ੍ਹਾਂ ਦੇ ਥੱਲੋਂ ਨਿਕਲਦੀਆਂ ਉਹ ਖੁਸ਼ ਵੀ ਹੈਗੇ ਨੇ। ਹਾਂਜੀ ਬਿਲਕੁਲ ਜੀ, ਜੋ ਸਾਨੂੰ ਸਹੂਲਤਾਂ ਦਿੱਤੀਆਂ ਗਈਆਂ ਨੇ ਆਪਾਂ ਪੂਰੀਆਂ ਕਰੂੰਗੇ।
ਨਜ਼ਦੀਕੀ ਪਿੰਡ ਮੁਕੰਦਪੁਰ ਵਿੱਚ ਪਚੱਤਰ ਸਾਲਾਂ ਬਾਅਦ ਨਿਸ਼ਾਨਦੇਹੀ ਕਰਨ ਦਾ ਕੰਮ ਸ਼ੁਰੂ ਹੋਇਆ। ਪਿੰਡ ਦੇ ਸਰਪੰਚ ਹਰਜੀਤ ਕੌਰ ਅਨੁਸਾਰ ਪਿੰਡ ਦੇ ਰਸਤੇ ਤੱਕ ਅਲੋਪ ਹੋ ਚੁੱਕੇ ਸਨ, ਇਸ ਲਈ ਪ੍ਰਸ਼ਾਸਨ ਨੂੰ ਕਈ ਵਾਰ ਮੰਗ ਕਰ ਚੁੱਕੇ ਸਨ। ਹੁਣ ਇਸ ਸੰਬੰਧੀ ਪ੍ਰਸ਼ਾਸਨ ਨੂੰ ਕਈ ਵਾਰ ਮੰਗ ਕਰ ਚੁੱਕੇ ਸਨ ਕਿ ਇਸ ਜਗ੍ਹਾ ਦੀ ਨਿਸ਼ਾਨਦੇਹੀ ਕਰਾਈ ਜਾਏ, ਜਿਸ ਤੋਂ ਬਾਅਦ ਬੀਜੇਪੀ ਦਫ਼ਤਰ ਦੇ ਅਧਿਕਾਰੀ ਤੇ ਕਰਮਚਾਰੀ ਇੱਥੇ ਪਹੁੰਚੇ ਨੇ ਤੇ ਨਿਸ਼ਾਨਦੇਹੀ ਕੰਮ ਕਰਨ ਦਾ ਸ਼ੁਰੂ ਹੋ ਗਿਆ। ਇਸ ਮੌਕੇ ਸਰਪੰਚ ਹਰਜੀਤ ਸਿੰਘ ਦਾ ਕਹਿਣਾ ਸੀ ਕਿ ਇਸ ਮੌਕੇ ਸਰਪੰਚ ਹਰਜੀਤ ਕੌਰ ਦਾ ਕਹਿਣਾ ਸੀ ਕਿ ਬਾਕੀ ਥਾਵਾਂ ਤੇ ਵੀ ਜਲਦ ਨਿਸ਼ਾਨਦੇਹੀ ਕਰਵਾ ਦਿੱਤੀ ਜਾਵੇਗੀ ਤੇ ਜੋ ਨਜਾਇਜ਼ ਕਬਜ਼ੇ ਨੇ ਉਸ ਦੀ ਰਿਪੋਰਟ ਪ੍ਰਸ਼ਾਸਨ ਨੂੰ ਭੇਜੀ ਜਾਏਗੀ।
ਅੱਜ ਅਸੀਂ ਜੀ ਗ੍ਰਾਮ ਪੰਚਾਇਤ ਪਿੰਡ ਮੁਕੰਦਪੁਰ ਆਏ ਹਾਂ ਜੀ। ਪੰਚਾਇਤ ਦੇ ਅ, ਰਸਤੇ ਦੀ ਨਿਸ਼ਾਨਦੇਹੀ, ਜਿਸ ਸੰਬੰਧੀ ਗ੍ਰਾਮ ਪੰਚਾਇਤ ਦੁਆਰਾ ਮਤਾ ਪਾ ਕੇ ਅ, ਮਾਨਯੋਗ ਬੀਡੀਓ ਦਾ ਦਫ਼ਤਰ ਦਿੱਤਾ ਗਿਆ। ਉਹਨਾਂ ਵੱਲੋਂ ਜਿਹੜੀ ਆ ਅੱਜ ਡੇਟ ਫਿਕਸ ਕੀਤੀ ਗਈ ਸੀਗੀ। ਜੋ ਅ, ਪਿੰਡ ਦੇ ਰਸਤੇ ਆ, ਹੋਰ ਜਿਹੜੀ ਕੋਈ ਪੰਚਾਇਤ ਦੀ ਸਾਂਝੀ ਜਗ੍ਹਾ ਵਾ, ਉਹਨਾਂ ਦੀ ਨਿਸ਼ਾਨਦੇਹੀ ਕੀਤੀ ਜਾਣੀ ਆ। ਕੁਝ ਰਕਬੇ ਵਿੱਚੋਂ ਰਹਿ ਗਏ ਸੀਗੇ ਨਿਸ਼ਾਨਦੇਹੀ ਕਰਨ ਲਈ, ਵਿੱਚ ਇਹਨਾਂ ਪਾਏ ਨਹੀਂ, ਉਹਦੇ ਨੈਕਸਟ ਡੇਟ ਕਰ ਲੇਗੀ, ਉਹਦੇ ਮੁਤਾਬਕ ਜਿਹੜੀ ਕੀਤੀ ਰੱਖੀ ਜਾਊਗੀ ਤਰੀਕ। ਫਿਲਹਾਲ ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਜੀ, ਗਾੜੀ ਜੇ ਕੋਈ ਹੋਊਗੀ ਪ੍ਰੋਬਲਮ ਵੇਖੀ ਵੀ ਵੇਖੀ ਜਾਊਗੀ।
ਜਾਣੀ ਕਿ ਆਪਾਂ ਸਾਰੇ ਰਸਤੇ ਸਾਡੇ ਕਾਫੀ ਜਿਹੜੇ ਪਿੰਡ ਨੂੰ ਆਉਣ ਵਾਲੇ ਸੀਗੇ ਬੰਦ ਸੀਗੇ, ਸਾਡੇ ਘਰਾਂ ਨੂੰ ਕੋਈ ਰਾਹ ਨਹੀਂ ਜਾਂਦਾ ਇੱਧਰ ਨੂੰ। ਅੱਜ ਪਝੱਤਰਾਂ ਸਾਲਾਂ ਬਾਅਦ ਇਹ ਕਦਮ ਚੁੱਕਿਆ ਗਿਆ ਏ। ਹੁਣ ਚਲੋ ਸਾਰੇ ਹੀ ਸਹਿਮਤ ਹੈ ਮੇਰੇ ਨਾਲ, ਜਿਹੜੇ ਨਹੀਂ ਸਹਿਮਤ ਉਹ ਤਾਂ ਤੁਹਾਨੂੰ ਪਤਾ ਹੀ ਆ, ਅੱਗੇ ਜਾਣ ਜੋਗੀ ਉਹ। ਕਈਆਂ ਦੇ ਥੱਲੇ ਵਗਦੀਆਂ ਵੀ ਹੈਗੀਆਂ ਨੇ, ਪੈਲੀਆਂ ਵੀ ਵਗਦੀਆਂ ਨੇ, ਉਹ ਕਈ ਨਾਰਾਜ਼ ਵੀ ਹੈਗੇ ਆ ਅਤੇ ਕਈ ਚਲੋ ਜਿਨ੍ਹਾਂ ਦੇ ਥੱਲੋਂ ਨਿਕਲਦੀਆਂ ਉਹ ਖੁਸ਼ ਵੀ ਹੈਗੇ ਨੇ। ਹਾਂਜੀ ਬਿਲਕੁਲ ਜੀ, ਜੋ ਸਾਨੂੰ ਸਹੂਲਤਾਂ ਦਿੱਤੀਆਂ ਗਈਆਂ ਨੇ ਆਪਾਂ ਪੂਰੀਆਂ ਕਰੂੰਗੇ।